ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਐਨੀਮਲ ਦਿਖਾਉਣੇ ਆ ਦੋਸਤੋ। ਇੱਕ ਝੋਟੀ ਦਿਖਾਵਾਂਗੇ, ਪਹਿਲਾ ਸੂਆ ਦੋਸਤੋ ਸੂਣ ਦੇ ਵਿੱਚ ਰੈਡੀ ਹੈਗੀ ਆ। ਇੱਕ ਤੀਜੇ ਸੂਏ ਦੋਸਤੋ ਜਿਹੜੀ ਮੱਝ ਸੂਣੀ ਉਹ ਵੀ ਦਿਖਾਵਾਂਗੇ। ਏਰੀਆ ਜਿਹੜਾ ਹੈਗਾ ਦੋਸਤੋ, ਵਿਜ਼ਿਟ ਜਿੱਥੇ ਕਰਨੀ ਹੈਗੀ ਹੈ ਤੁਸੀਂ, ਪਿੰਡ ਭੱਗੂਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ ਇਸ ਪਿੰਡ ਨੂੰ। ਬਿਲਕੁਲ ਜਦੋਂ ਦੋਸਤੋ ਤੁਸੀਂ ਹਰੀਕੇ ਪੱਤਣ ਤੋਂ ਪੱਟੀ ਮੋੜ ਭਿੱਖੀਵਿੰਡ ਵਾਲਾ ਰੋਡ ਫੜਦੇ ਹੋ ਤਾਂ ਰਸਤੇ ਵਿੱਚ ਸੰਗਵਾਂ ਅੱਡਾ ਆਉਂਦਾ। ਸੰਗਵਾਂ ਅੱਡੇ ਤੋਂ ਬਿਲਕੁਲ ਅਗਲੇ ਬੰਨੇ ਜਿਹੜੀ ਸੜਕ ਤੁਹਾਨੂੰ ਮਿਲੇਗੀ ਉਹ ਪਿੰਡ ਭੱਗੂਪੁਰ ਵਾਲੀ ਮਿਲੇਗੀ। ਬਾਕੀ ਬਥੇਰੇ ਜਾਣਕਾਰੀ ਆਪਾਂ ਵੀਰ ਦੇ ਕੋਲੋਂ ਲੈਣੀ ਹੈਗੀ ਆ। ਪਸ਼ੂ ਦੋਵੇਂ ਚੰਗੇ ਹੈਗੇ ਦੋਸਤੋ, ਪੂਰੀ ਡਿਟੇਲ ਦੇ ਨਾਲ ਆਪਾਂ ਇਹ ਵੀਡੀਓ ਬਣਾਵਾਂਗੇ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਪੂਰੀ ਇਨਫੋਰਮੇਸ਼ਨ ਜਿਹੜੇ ਪਸ਼ੂਆਂ ਦੇ ਰਿਗਾਰਡਿੰਗ ਹੈਗੀ ਆ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲ ਜਾਵੇਗੀ। ਤੇ ਬਥੇਰੇ ਜਾਣਕਾਰੀ ਲਈ ਆਪਾਂ ਵੀਰ ਦੇ ਕੋਲੋਂ ਚੱਲਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਤੇ ਇੱਕ ਵੀਰ ਜੀ ਆਪਣਾ ਨਾਮ ਜ਼ਰੂਰ ਦੱਸ ਕੇ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਨਾਂ ਲਵਪ੍ਰੀਤ ਸਿੰਘ।
ਠੀਕ ਆ ਲਵਪ੍ਰੀਤ ਵੀਰੇ, ਇਹ ਪਸ਼ੂ ਆਪਣੇ ਘਰ ਦੇ ਹੈ ਨਾ?
ਹਾਂਜੀ ਹਾਂਜੀ, ਘਰ ਦੇ ਆ, ਝੋਟੀ ਵੀ ਘਰ ਦੀ ਆ ਤੇ ਮੱਝ ਵੀ ਘਰ ਦੀ ਆ।
ਠੀਕ ਆ। ਤੇ ਜੇਕਰ ਵੀਰੇ ਆਪਾਂ ਇਸ ਪਹਿਲੇ ਨੰਬਰ ਦੀ ਜਿਹੜੀ ਮੱਝ ਦੀ ਗੱਲ ਕਰ ਲਈਏ ਤੇ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ ਜੀ?
ਇਹ ਤੀਜਾ ਸੂਆ ਸੂਣ ਜਾ ਰਹੀ ਹੈ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਦੀ ਹਜੇ ਸਮਾਂ ਪਿਆ ਜੀ?
ਇਹ ਵੀ ਜੀ ਚਾਰ ਪੰਜਾਂ ਦਿਨਾਂ ਨੂੰ ਦੇਣੇ ਤੇ ਪੂਰੇ ਹੋ ਜਾਣੇ ਆ, ਤੇ ਵੈਸੇ ਚਲੋ ਦਿਨ ਉੱਤੇ ਲੈ ਜਾਏ ਉਹਦਾ ਆਪਾਂ ਨੂੰ ਕਹਿ ਸਕ ਕਹਿ ਨਹੀਂ ਸਕਦੇ।
ਅੱਜ ਸੋਲਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸੋਲਾਂ ਜੁਲਾਈ ਤੋਂ ਜੇਕਰ ਇੱਕੀ ਜੁਲਾਈ ਇੱਕੀ ਜੁਲਾਈ ਨੂੰ ਜਿਹੜੇ ਦਿਨ ਪੂਰੇ ਆ ਇਸ ਮੱਝ ਤੇ, ਤੀਜਾ ਸੂਆ ਸੂਣ ਜਾ ਰਹੀ ਹੈ ਵੀਰ ਨੇ ਦੱਸਤਾ।
ਹਾਂ, ਇੱਕੀ ਦਿਨ।
ਤੇ ਵੀਰੇ ਇਹ ਜੇਕਰ ਆਪਾਂ ਦੂਜੇ ਸੂਬੇ ਤੇ ਪਹਿਲੇ ਸੂਬੇ ਵੀ ਤੁਹਾਡੇ ਕੋਲ ਰਹੀ ਇਹ ਮੱਝ, ਤੇ ਜੇਕਰ ਮਿਲਕ ਵਾਲੇ ਪਾਸਿਓਂ ਦੇਖੀਏ ਤਾਂ ਕਿੰਨਾ ਕੁ ਦੁੱਧ ਚਵਾਉਂਦੀ ਰਹੀ ਹੈ?
ਹਾਂਜੀ ਹਾਂਜੀ। ਵੀਰ ਜੀ ਅਸੀਂ ਚੌਦਾਂ ਪੰਦਰਾਂ ਕਿਲੋ ਦੁੱਧ ਚੋਇਆ ਉਹਦੀ ਸੇਵਾ ਤੇ।
ਠੀਕ ਹੈ, ਚੌਦਾਂ ਪੰਦਰਾਂ ਲੀਟਰ ਜਿਹੜਾ।
ਹਾਂਜੀ। ਇਹ ਠੰਡੀ ਆ, ਕੋਈ ਇਹਨੂੰ ਵਿਚਾਰ ਨਹੀਂ, ਕੋਈ ਨਹੀਂ, ਜਿੱਦਾਂ ਮਰਜ਼ੀ ਕੋਈ ਬੈਠਾ ਰਹੇ, ਕੋਈ ਇਹਨੂੰ ਵਿਚਾਰ ਨਹੀਂ ਹੈਗੀ।
ਬਿਲਕੁਲ
ਮਤਲਬ ਜਿੱਦਾਂ ਮਰਜ਼ੀ ਆ, ਵੇਖ ਲਓ ਤੁਹਾਡੇ ਸਾਹਮਣੇ ਠੰਡੀ ਆ, ਜਿੱਦਾਂ ਮਰਜ਼ੀ ਥਾਪੀ ਮਾਰ ਕੇ ਕੋਈ ਚੋਈ ਜਾਵੇ, ਕੋਈ ਵਿਚਾਰ ਨਹੀਂ।
ਬਿਲਕੁਲ
ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ ਆਰਾਮ ਨਾਲ ਹੀ।
ਠੀਕ ਆ। ਤੇ ਠੀਕ ਆ, ਬਾਕੀ ਆਪਣੇ ਹੋਮ ਬਰੀਡ ਕਹਿ ਲਈਏ ਇਹਨੂੰ, ਹੋਮ ਬਰੀਡ ਆਪਣੇ ਘਰ ਦੀ ਆ।
ਤੇ ਜੇ ਸੁਣਾ ਇਹਨੇ। ਹਾਂਜੀ ਹਾਂਜੀ
ਨੀਲੀ ਰਾਵੀ ਦੀ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, ਨੀਲੀ ਰਾਵੀ ਦੀ ਮੱਝ ਆ। ਤਕਰੀਬਨ ਪੰਦਰਾਂ ਕਿਲੋ ਦੁੱਧ ਆ ਦੋਸਤੋ, ਖੁੱਲਾ ਦੁੱਧ ਹੋਵੇਗਾ ਇਸ ਮੱਝ ਦੇ ਥੱਲੇ।
ਹਾਂਜੀ।
ਹਜੇ ਢਿੱਲਾਂ ਢੁੱਲਾਂ ਵੇਖੋਗੇ, ਤਕਰੀਬਨ ਚਾਰ ਦਿਨ ਹਜੇ ਜਿਹੜੇ ਦਿਨ ਪੂਰੇ ਦੇ ਵਿੱਚ ਪਿਆ। ਬਾਕੀ ਲੇਵਾ ਬਹੁਤ ਵੱਡਾ ਬਣਾ ਕੇ ਤਿਆਰ ਕਰਨਾ, ਜਿੰਨੀ ਕੁ ਦੋਸਤੋ ਅੱਗੇ ਨੂੰ ਆ ਲੇਵੇ ਦੀ ਤੱਕ, ਉਨੀ ਕੁ ਪਿੱਛੇ ਨੂੰ ਬਣਾ ਕੇ ਤਿਆਰ ਕਰਨੀ ਆ। ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਖੂਬਸੂਰਤ ਹੈਗੀਆਂ ਨੇ। ਤੇ ਤਕਰੀਬਨ ਦਿਨ ਜਿਹੜੇ ਦੋਸਤੋ ਇੱਕੀ ਜੁਲਾਈ ਨੂੰ ਪੂਰੇ ਆ ਤੇ ਬਾਕੀ ਹਜੇ ਪੰਜ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦੀ ਆ। ਇਹਦੇ ਦੌਰਾਨ ਹੀ ਜਿਹੜਾ ਦੋਸਤੋ ਲੇਵਾ ਬਿਲਕੁਲ ਇਹਨੇ ਭਰ ਲੈਣਾ ਹੈਗਾ, ਬਿਲਕੁਲ ਆਰਡਰ। ਅੱਛਾ ਵੀਰੇ, ਜੇਕਰ ਹਵਾਨੇ ਦੀ ਗੱਲ ਕਰੀਏ ਤਾਂ ਕਿੰਨਾ ਕੁ ਲੇਵਾ ਖੋਲ ਖੋਲੂਗੇ ਜੀ ਹੋਰ?
ਹਜੇ ਵੀ ਜੀ ਇਹਨੇ ਮਤਲਬ ਚਾਰ ਪੰਜ ਦਿਨਾਂ ਨੂੰ ਤੇ ਦਿਨ ਪੂਰੇ ਹੋਣੇ ਆ ਤੇ ਅੱਠ ਨੌ ਦਿਨ ਲੈ ਜਾਣੇ।
ਹਾਂਜੀ, ਆ ਦਿਸਦਾ ਪਿਆ ਕਾਫੀ ਵਧੀਆ।
ਲੇਵਾ ਤੇ ਤੁਹਾਡੇ ਹਿਸਾਬ ਨਾਲ ਦਿਸਣ ਹੀ ਦਿਆ ਤੁਹਾਨੂੰ ਹਜੇ ਓਨੀ ਗਾੜ ਆ ਮਤਲਬ, ਤੇ ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੇਣਾ।
ਹਾਂਜੀ
ਲੇਵਾ ਹਜੇ ਇਹਨੇ ਮਤਲਬ ਲਾਉਣਾ ਸ਼ੁਰੂ ਹੀ ਹੋਇਆ ਚੌਂ ਪੰਜਾਂ ਦਿਨਾਂ।
ਬਿਲਕੁਲ।
ਹਾਂਜੀ।
ਬਾਕੀ ਦੋਸਤੋ ਪ੍ਰੋਪਰ ਜਿਹੜੇ ਹੈਗੇ ਆ ਨਿਸ਼ਾਨ ਤੁਸੀਂ ਵੇਖੋਗੇ, ਬਿਲਕੁਲ ਕਰੈਕਟਰ ਜਿਹੜੇ ਹੈਗੇ ਆ,
ਕੋਈ ਵਿਚਾਰ ਨਹੀਂ ਇਹਨੂੰ, ਭਾਵੇਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਇਹਨੂੰ ਚੱਕ।
ਠੰਡੀ ਸੀਲਸ ਲੱਗ। ਤੇ ਜਿਹੜਾ ਮਿਲਕ ਆ ਦੋਸਤੋ ਖੁੱਲਾ ਮਿਲਕ ਹੋਵੇਗਾ ਇਹਦੇ ਥੱਲਿਓਂ, ਕਿਉਂਕਿ ਉਮੀਦ ਬਹੁਤ ਵਧੀਆ ਚੰਗੀ ਹੈਗੀ ਆ।
ਹਾਂਜੀ, ਹੈ ਵੀ ਵੇਖੋ ਤੁਹਾਡੇ ਸਾਹਮਣੇ ਆ।
ਤੇ ਬਾਡੀ ਸਟਰਕਚਰ ਵੇਖੋਗੇ ਦੋਸਤੋ, ਬਰੀਕ ਸਕਿਨ ਦੇ ਵਿੱਚ ਹੈਗੀ ਆ, ਬਰੀਕ ਚਮੜੀ ਆ ਬਿਲਕੁਲ। ਵੇਨ ਜਿਹੜੀਆਂ ਦੋਸਤੋ ਪਿੰਡੇ ਦੇ ਉੱਪਰ ਨਾਰਮਲੀ ਤੁਹਾਨੂੰ ਬਿਲਕੁਲ ਸਕਰੀਨ ਦੇ ਵਿੱਚ ਦਿਸ ਪੈਣੀਆਂ ਨੇ।
ਆਹ ਲਓ ਜੀ, ਮੂੰਹ ਮੱਥਾ ਜਿਹੜਾ ਹੈਗਾ ਦੋਸਤੋ, ਜਿਹੜੀ ਫੇਸ ਕੁਆਲਿਟੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ, ਬਿਲਕੁਲ ਬਿੱਲੀ ਅੱਖ ਲੱਗੀ ਹੈਗੀ ਆ, ਮੱਥਾ ਬੱਲਾ ਤੇ ਨਿਸ਼ਾਨ ਪਿਛਲੀਆਂ ਲੱਤਾਂ ਤੇ ਤੁਹਾਨੂੰ ਮਿਲ ਜਾਣਗੇ। ਤੇ ਹਜੇ ਕੁਆਲਿਟੀ ਜਿਹੜੀ ਹੈਗੀ ਆਰਡਰ ਦੀ ਉਹ ਤੁਸੀਂ ਜ਼ਰੂਰ ਦੇਖ ਲਓ। ਸੋਹਣਾ ਚੰਗਾ ਥਾਣਾ ਦੋਸਤੋ, ਬਰਾਬਰਤਾ ਜਿਹੜੀ ਹੈਗੀ ਆ, ਵਿੱਥਾਂ ਵਿਰਲਾਂ ਵੀ ਹੈਗੀਆਂ ਨੇ, ਉਹ ਬਿਲਕੁਲ ਜਿਹੜੀਆਂ ਬਰਾਬਰ ਹੈਗੀਆਂ ਥਾਣਾ ਦੇ ਵਿੱਚ। ਅੱਛਾ ਵੀਰ, ਇੱਕ ਤੈਨੂੰ ਆਪਾਂ ਖੋਲ ਕੇ ਦਿਖਾਵਾਂਗੇ ਤੇ ਉਸ ਤੋਂ ਪਹਿਲਾਂ ਜਿਹੜਾ ਮੁੱਲ ਵੀ ਇਹਦੀ ਡਿਮਾਂਡ ਕੀ ਕਰਦੇ ਨੇ?
ਹਾਂਜੀ ਵੀਰ ਜੀ, ਇਹਦਾ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਡਿਮਾਂਡ ਆ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਵੀਰ ਜੇਕਰ ਇਹਦੀ ਗੱਲ ਕਰੀਏ, ਲੰਮਾ ਸਮਾਂ ਕਿੰਨਾ ਕੁ ਚਵਾ ਦਿੰਦੀ ਹੈ ਦੁੱਧ ਆਪਣਾ, ਜੇਕਰ ਸੂਣ ਤੋਂ ਬਾਅਦ ਦੀ ਗੱਲ ਕਰੀਏ?
ਸੂਣ ਤੋਂ ਬਾਅਦ ਵੀਰ ਜੀ ਸੱਤ ਅੱਠ ਮਹੀਨੇ ਆਰਾਮ ਨਾਲ ਚਵਾ ਲੈਂਦੀ ਹੈ। ਖੁਰਾਕ ਦੇ ਡਿਪੈਂਡ ਹੀ, ਆਪਾਂ ਜਦੋਂ ਖਲ ਪਾਵਾਂਗੇ ਤੇ ਦੁੱਧ ਡੰਗਰ ਨੇ ਦੇ ਹੀ ਜਾਣਾ ਜੀ ਆਪਾਂ, ਜਿੰਨੀ ਕੁ ਸੇਵਾ ਹੋਊਗੀ।
ਠੀਕ ਆ। ਤੇ ਆਪਣੇ ਆਪ ਇਹ ਅੱਗੇ ਬਣੀ ਕਿਹੜੇ ਮਾਲੀ ਤੋਂ ਆ ਜਾਂ ਏ ਆਈ ਹੋਈ ਹੈ ਜੀ?
ਹਾਂਜੀ।
ਮਾਲੀ ਕਿਹੜੇ ਤੋਂ ਬਣੀ ਅੱਗੇ?
ਨਹੀਂ, ਇਹ ਆਈ ਹੋਈ ਹੈ ਜੀ।
ਏ ਆਈ ਹੋਈ ਆ। ਨੀਲੀ ਰਾਵੀ ਤੇ ਸੀਮਨ ਤੋਂ ਕਰਵਾਈ ਸੀ ਜੀ?
ਹਾਂਜੀ ਹਾਂਜੀ ਜੀ।
ਠੀਕ ਆ। ਨੀਲੀ ਰਾਵੀ ਤੋਂ ਦੋਸਤੋ ਗੱਭਣ ਹੈਗੀ ਆ। ਬਾਕੀ ਲੰਮਾ ਟਾਈਮ ਜਿਹੜੀਆਂ ਨੀਲੀ ਰਾਵੀ ਦੀਆਂ ਮੱਝਾਂ ਹੈਗੀਆਂ ਦੁੱਧ ਚਵਾ ਦਿੰਦੀਆਂ ਨੇ ਅਕਸਰ। ਤੇ ਇਹਨੂੰ ਵੀਰ ਜੀ ਖੋਲ ਕੇ ਆਪਾਂ ਤੋਰ ਲਈਏ ਮਾੜਾ ਜਿਹਾ ਇੱਧਰ ਖੁੱਲਾ ਜੀ।
ਹਾਂਜੀ, ਲਓ।
ਬਾਕੀ ਕਿਸਾਨ ਵੀਰੋ, ਵਧੀਆ ਚੰਗੀ ਜਿਹੜੀ ਬਰੀਡ ਹੈਗੀ ਆ, ਕਿਉਂਕਿ ਬਾਰਡਰ ਬਰੀਡ ਜਿਹੜੀ ਆਪਾਂ ਅਕਸਰ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਭਿੱਖੀਵਿੰਡ ਏਰੀਆ, ਪੱਟੀ ਏਰੀਆ, ਖਾਲੜੇ ਏਰੀਆ ਤੋਂ ਬਹੁਤ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਆਰਡਰ ਜਿਹੜਾ ਹੈਗਾ ਦੋਸਤੋ ਅੱਜ ਦੇ ਸਮੇਂ ਆ ਹੈਗਾ ਤਕਰੀਬਨ ਅੱਠ ਸੱਤ ਦਿਨ, ਅੱਠ ਨੌ ਦਿਨ ਹਜੇ ਸਮਾਂ ਬਿਲਕੁਲ ਇਸ ਨੇ ਲੈ ਕੇ ਦੋਸਤੋ ਬਾਅਦ ਵਿੱਚ ਸੂਣਾ ਹੈਗਾ ਆਪਣੇ ਟਾਈਮ ਤੇ। ਤੇ ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਪਚਾਸੀ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਆ, ਪਚਾਸੀ ਹਜ਼ਾਰ ਦੇ ਵਿੱਚੋਂ ਦੋਸਤੋ ਜਦੋਂ ਤੁਸੀਂ ਮੌਕੇ ਤੇ ਘਰੇ ਆਓਗੇ, ਮਾਨਤਾਨ ਵੀਰ ਕੋਲੋਂ ਪੁੱਛਦੇ, ਵੀਰ ਜੀ ਮਾਨਤਾਨ ਹੋ ਜਾਏਗਾ ਥੋੜ੍ਹਾ ਬਹੁਤਾ ਜੀ?
ਹਾਂਜੀ ਹਾਂਜੀ, ਜ਼ਰੂਰ ਮਾਨਤਾਨ ਕਰਨਾ ਕੋਈ।
ਠੀਕ ਹੈ ਜੀ, ਮਾਨਤਾਨ ਹੋ ਜਾਏਗਾ ਦੋਸਤੋ। ਤੇ ਦੂਜੇ ਨੰਬਰ ਤੇ ਵੀਰ ਇਹ ਆਪਣੇ ਕੋਲ ਝੋਟੀ ਆ ਤੇ ਅੱਗੇ ਪਹਿਲਾਂ ਅੱਗੇ ਸੂਣ ਜਾ ਰਹੀ ਹੈ ਜੀ?
ਹਾਂਜੀ ਹਾਂਜੀ, ਪਹਿਲਾਂ ਹੀ ਝੋਟੀ ਸੂਣ ਜਾ ਰਹੀ ਹੈ।
ਪਹਿਲਾਂ ਸੂਣ ਜਾ ਰਹੀ ਹੈ। ਤੇ ਇਹ ਵੀਰ ਆਪਣੀ ਇਹਦੀ ਮਦਰ ਕਿਹੜੀ ਹੈਗੀ ਆ, ਘਰੀ ਆ ਜਾਂ ਸੇਲ ਸੂਲ ਕਰਤੀ ਸੀਗੀ?
ਨਹੀਂ ਨਹੀਂ, ਉਹ ਸੇਲ ਕਰਤੀ, ਘਰੇ ਹੀ ਪਹਿਲਾਂ।
ਹਨਾ, ਮਦਰ ਪਹਿਲਾਂ ਹੈ ਸੀ, ਸੇਲ ਕਰਤੀ ਆ ਤੇ ਘਰ ਦੀ ਆ ਦੋਸਤੋ, ਕਿਉਂਕਿ ਵੀਰ ਦੇ ਕੋਲ ਜਿੰਨੇ ਐਨੀਮਲ ਵੀ ਹੈਗੇ ਆ ਸਾਰੇ ਘਰ ਦੇ ਆ ਪਸ਼ੂ, ਤੇ ਦੋ ਜਿਹੜੀਆਂ ਅੱਜ ਸੇਲ ਵਾਸਤੇ ਨੇ। ਇਹ ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ। ਤੇ ਵੀਰੇ ਇਹਦੇ ਦਿਨ ਕਦੋਂ ਕੁ ਪੂਰੇ ਹੈਗੇ?
ਇਹਦੇ ਵੀ ਜੀ ਨਾਲ ਹੀ ਉਹਦੇ ਇੱਕੀ ਬਾਈ ਨੂੰ ਹੀ ਪੂਰੇ ਹੋਣੇ ਆ, ਤੇ ਇਹਨੇ ਵੀ ਮਤਲਬ ਚਾਰ ਪੰਜ ਦਿਨ ਉੱਪਰ ਹੀ ਖੜੂੰਦੀ ਹੈ ਵੀ,
ਅੱਛਾ ਅੱਛਾ, ਠੀਕ ਹੈ ਜੀ। ਤਕਰੀਬਨ ਦੋਸਤੋ ਅੱਠ ਸੱਤ ਅੱਠ ਸੱਤ ਦੋਨਾਂ ਨੇ ਜਿਹੜੇ ਦਿਨ ਹਜੇ ਲੈ ਜਾਣੇ ਆ।
ਅੱਠ ਦਿਨ ਲੈ ਹੀ ਜਾਣੇ।
ਇੱਕ ਵਾਰੀ ਮੈਂ ਤੁਹਾਨੂੰ ਜਿਹੜੀ ਆ ਥਾਣਾ ਦੀ ਕੁਆਲਿਟੀ ਆ ਉਹ ਜ਼ਰੂਰ ਦਿਖਾ ਦੇਣੀ ਆ। ਮੁੱਠੀ ਵਾਲਾ ਥਾਣਾ ਦੋਸਤੋ, ਬਹੁਤ ਵਧੀਆ ਥਾਣ ਸਾਹਮਣੇ ਨਿਕਲ ਕੇ ਆਇਆ ਹੈਗਾ। ਪਹਿਲਾਂ ਝੋਟੀ ਅੱਗੇ ਸੂਣ ਜਾ ਰਹੀ ਆ। ਤੇ ਮਗਰਲੇ ਵੇਖੋਗੇ ਦੋਸਤੋ ਨਿਸ਼ਾਨ ਪ੍ਰੋਪਰ ਨੀਲੀ ਦੀਆਂ ਮੱਝਾਂ ਦੋਸਤੋ, ਨੀਲੀ ਦੀਆਂ ਝੋਟੀਆਂ ਦੇ ਜਿਹੜੇ ਨਾਰਮਲ ਨਿਸ਼ਾਨ ਆ, ਮਗਰਲੀਆਂ ਲੱਤਾਂ ਜਿਹੜੀਆਂ, ਮਗਰਲੇ ਪੈਰ ਆ ਦੋਸਤੋ ਦੋ ਦੋ ਤਿੰਨ ਤਿੰਨ ਇੰਚ ਜਿਹੜੇ ਵਾਈਟ ਹੈਗੇ ਆ। ਤੇ ਬਿਲਕੁਲ ਹਵਾਨੇ ਤੇ ਜਿਹੜਾ ਦਾਗ ਆ, ਹਵਾਨੇ ਤੇ ਨਿਸ਼ਾਨ ਆ, ਕਰੈਕਟਰ ਆ ਬਿਲਕੁਲ, ਉਹ ਵੀ ਤੁਹਾਨੂੰ ਮਿਲ ਜਾਵੇਗਾ। ਤੇ ਉਮੀਦ ਕਰਦੇ ਆ ਚੰਗਾ ਮਿਲਕ ਪਾ ਦੇਗੀ। ਤੇ ਬਾਕੀ ਵੀਰ ਦੁੱਧ ਦੀ ਠੀਕ ਆ,
ਠੰਡੀ ਹੈ ਵੀ, ਕੋਈ ਚੱਕਰ ਨਹੀਂ, ਵਿਚਾਰ ਨਹੀਂ, ਤੁਹਾਡੇ ਸਾਹਮਣੇ।
ਕੋਈ ਇਹਨੂੰ ਚੱਕਰ ਨਹੀਂ, ਜਿੱਦਾਂ ਮਰਜ਼ੀ, ਕੋਈ ਵਿਚਾਰ ਨਹੀਂ। ਵੇਖ ਲਓ,
ਬਿਲਕੁਲ ਬਿਲਕੁਲ। ਆਹ ਲਓ ਦੋਸਤੋ,
ਐ ਪੂਰੀ ਸੀਲ ਹੈ, ਜਦੋਂ ਜਿੱਦਾਂ ਮਰਜ਼ੀ ਚੋਲੇ, ਕੋਈ ਵਿਚਾਰ ਨਹੀਂ ਇਹਨੂੰ।
ਠੀਕ ਆ, ਬਿਲਕੁਲ
ਠੰਡੀ ਧੀਰੀ ਤੇ ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ, ਗਿਆਰਾਂ ਬਾਰਾਂ ਕਿਲੋ ਇੱਥੇ ਕੱਢ ਸਕਦੇ,
ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਦੋਸਤੋ ਜਿੰਨੀ ਕੁ ਠੰਡੀ ਧੀਰੀ ਹੈਗੀ ਆ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਹੋ, ਤਕਰੀਬਨ ਪਸ਼ੂ ਆ ਜਿਹੜਾ ਦੋਸਤੋ ਐਵੇਂ ਦਾ ਜਿਹੜਾ ਕਾਫੀ ਵਧੀਆ ਦੁੱਧ ਚਵਾ ਦਿੰਦਾ ਤੇ ਝੋਟੀ ਬਹੁਤ ਖੂਬਸੂਰਤ ਆ।
ਕੋਈ ਵਿਚਾਰ।
ਇੱਕ ਵਾਧੇ ਵੰਡੀ ਵਾਲੀ ਚੀਜ਼ ਆ ਦੋਸਤੋ, ਜੇਕਰ ਪਹਿਲਾਂ ਤੁਸੀਂ ਇਹ ਝੋਟੀ ਲੈ ਕੇ ਜਾਂਦੇ ਹੋ ਤੇ ਵਾਧੇ ਵੰਡੀ ਆ ਦੋਸਤੋ, ਅੱਗੇ ਲੰਮੇ ਸੂਏ ਕਰਮਾਂ ਵਾਲੀ ਬਹੁਤ ਵਧੀਆ ਚੰਗਾ ਰਿਜ਼ਲਟ ਦੇਵੇਗੀ। ਤੇ ਬਾਕੀ ਜਿਹੜੀ ਇਹ ਵੀ ਵੀਰ ਤੋਂ ਪੁੱਛ ਲੈਂਦੇ ਹਾਂ, ਲਵਪ੍ਰੀਤ ਵੀਰੇ, ਇਹ ਵੀ ਜਿਹੜਾ ਸੀਮਨ ਰਖਾਇਆ ਨੀਲੀ ਰਾਵੀ ਦਾ ਇਹਨੂੰ ਰਖਾਇਆ ਸੀ?
ਹਾਂਜੀ ਹਾਂਜੀ, ਇਹਦਾ ਸੀਮਨ ਨੀਲੀ ਰਾਵੀ ਦਾ।
ਠੀਕ ਆ ਜੀ। ਤੇ ਸੀਮਨ ਜਿਹੜਾ ਦੋਸਤੋ ਨੀਲੀ ਰਾਵੀ ਦਾ ਹੈਗਾ, ਬਾਕੀ ਰਿਜ਼ਲਟ ਅੱਗੇ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੀ ਇਹ ਪਾਉਂਦੀ ਹੈਗੀ ਆ ਝੋਟੀ। ਤਕਰੀਬਨ ਵਿੱਥਾਂ ਵਿਰਲਾ ਵੇਖੋਗੇ ਦੋਸਤੋ, ਕੋਈ ਬਿਲਕੁਲ ਨਿਖੜਵੇਂ ਜਿਹੇ ਥਣ ਲੱਗੇ ਹੈਗੇ ਆ, ਕੋਈ ਜੋੜ ਕੇ ਥਣ ਨਹੀਂ ਲੱਗਾ ਹੈਗਾ। ਅੱਛਾ ਲਵਪ੍ਰੀਤ ਵੀਰੇ, ਇਹਦਾ ਮੁੱਲ ਵੀ ਦੱਸ ਦਿਓ ਕੀ ਕਰਦੇ ਆ?
ਇਹਦਾ ਵੀ ਜੀ ਪੈਂਹਠ ਹਜ਼ਾਰ ਰੁਪਏ।
ਪੈਂਹਠ ਹਜ਼ਾਰ।
ਹਾਂਜੀ,
ਪੈਂਹਠ ਹਜ਼ਾਰ ਦੇ ਵਿੱਚੋਂ ਕੋਈ ਹੋਏਗਾ ਮਾਨਤਾਨ ਜੀ?
ਉਹ ਕੋਈ ਨਹੀਂ ਕਰਦਾ, ਮੌਕੇ ਤੇ ਮਾਨਤਾ ਹੋ ਜਾਏ।
ਮੌਕੇ ਤੇ ਹੋਵੇਗਾ ਮਾਨਤਾਨ ਜ਼ਰੂਰ ਹੋਵੇਗਾ ਦੋਸਤੋ। ਤੇ ਇੱਕ ਸੰਪਰਕ ਨੰਬਰ ਵੀਰੇ ਜ਼ਰੂਰ ਬੋਲ ਦਈਏ।
ਹਾਂਜੀ, ਅਠਾਨਵੇਂ ਸੱਤ ਬਿਆਸੀ ਅਠਾਸੀ ਚਾਰ ਸੱਠ।
ਠੀਕ ਆ ਜੀ। ਇਸ ਤੋਂ ਇਲਾਵਾ ਇੱਕ ਨੰਬਰ ਹੀ ਚੱਲਦਾ ਆਪਣੇ ਕੋਲ ਜੀ?
ਹਾਂਜੀ ਹਾਂਜੀ, ਇਹੀ ਹੈ।
ਠੀਕ ਆ। ਸੋ ਦੋਸਤੋ ਜਿਹੜੇ ਨੰਬਰ ਨੇ ਮੈਂ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਲਵਪ੍ਰੀਤ ਨਾਮ ਹੈਗਾ ਵੀਰ ਦਾ, ਤੇ ਵੀਰ ਦੇ ਨਾਲ ਗੱਲਬਾਤ ਕਰਕੇ ਤੁਸੀਂ ਦੋ ਐਨੀਮਲ ਤੁਹਾਨੂੰ ਆਪਾਂ ਦਿਖਾਏ ਆ, ਦੋਨਾਂ ਐਨੀਮਲਾਂ ਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਜਿਹੜੀ ਫੇਸ ਕੁਆਲਿਟੀ ਆ ਦੋਸਤੋ ਇਹਦੀ ਵੀ ਬਹੁਤ ਖੂਬਸੂਰਤ ਹੈਗੀ ਆ, ਬਿਲਕੁਲ ਰਿੰਗ ਸਿੰਗ ਆ, ਛੋਟਾ ਜਿਹਾ ਸਿੰਗ ਆ ਝੋਟੀ ਦੇ, ਤੇ ਬਾਡੀ ਸਟਰਕਚਰ ਵੇਖੋਗੇ ਦੋਸਤੋ ਬਹੁਤ ਖੂਬਸੂਰਤ ਹੈਗਾ, ਬਿਲਕੁਲ ਭਰਵੇਂ ਪਿੰਡੇ ਦੀ ਹੈਗੀ ਆ। ਪਿੱਠ ਪੂੜਾ ਵੇਖੋਗੇ ਬਹੁਤ ਖੂਬਸੂਰਤ ਆ। ਆ ਲਓ ਜੀ, ਠੀਕ ਆ। ਬਾਕੀ ਦੋਸਤੋ ਕਿਸੇ ਪਾਸਿਓਂ ਵੀ ਕੋਈ ਸਾਈਡ ਸੂਡ ਵਾਲੀ ਗੱਲ ਨਹੀਂ ਹੈਗੀ ਕਿ ਕਿਉਂਕਿ ਪਹਿਲਣ ਝੋਟੀ ਸੋਹਣੀ ਆ। ਤੇ ਵੀਰ ਲਵਪ੍ਰੀਤ ਨੂੰ ਖੋਲ ਕੇ ਵਿਖਾ ਦੀ, ਖੋਲ ਲਈਏ।
ਜਿੱਦਾਂ ਤੁਹਾਨੂੰ ਸਹੀ ਲੱਗਦਾ।
ਸੋ ਦੋਸਤੋ ਤੁਸੀਂ ਜਿਹੜੀ ਬਿਲਕੁਲ ਸਕਰੀਨ ਦੇ ਵਿੱਚ ਵੇਖ ਸਕਦੇ ਹੋ, ਆ ਲਓ, ਬਿਲਕੁਲ ਚੰਗਾ ਥਣ ਆ ਦੋਸਤੋ, ਮੁੱਠੀ ਵਾਲਾ ਥਣ ਆ। ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਆ ਝੋਟੀ ਦੀ। ਜਦੋਂ ਤੁਸੀਂ ਮੌਕੇ ਤੇ ਘਰ ਪਹੁੰਚੇ ਦੋਸਤੋ, ਜਿਹੜੀ ਸੰਤੁਸ਼ਟੀ ਆ ਤੁਹਾਨੂੰ ਆਪ ਹੀ ਹੋ ਜਾਣੀ ਆ ਚੀਜ਼ ਵੇਖ ਕੇ। ਤੇ ਮੁੱਲ ਵੀ ਜਿਹੜਾ ਵਾਜਬ ਹੈਗਾ ਦੋਸਤੋ, ਪੈਂਹਠ ਹਜ਼ਾਰ ਦੇ ਵਿੱਚ ਜਿਹੜੀ ਆ ਦੋਸਤੋ ਮਾਨਤਾਨ ਹੈਗਾ ਤੁਹਾਡਾ, ਜਿੰਨੀ ਗੁੰਜਾਇਸ਼ ਹੋਈ ਉਹ ਜ਼ਰੂਰ ਬਾਈ ਹੋਣੀ ਕਰਨਗੇ ਘਰੇ ਪਹੁੰਚਿਆਂ ਦੀ। ਤੇ ਠੀਕ ਆ। ਸੋ ਦੋਸਤੋ ਇਹ ਸਨ ਵੀਰ ਲਵਪ੍ਰੀਤ। ਲਵਪ੍ਰੀਤ ਵੀਰ ਕੋਲ ਘਰ ਦੇ ਐਨੀਮਲ ਆ ਦੋਸਤੋ, ਦੋਨੋਂ ਐਨੀਮਲ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੱਤੇ ਆ ਵਿਦ ਪੂਰੀ ਇਨਫੋਰਮੇਸ਼ਨ। ਸੋ ਜਿਸ ਕਿਸਾਨ ਵੀਰ ਦੇ ਪੜਤੇ ਵਿੱਚ ਹੋਵੇ, ਪਸੰਦ ਆਵੇ, ਤੁਸੀਂ ਬਾਈ ਲਵਪ੍ਰੀਤ ਦੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ।